ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਠੇਕੇਦਾਰ ਕੰਪਨੀ ਮੁਰਦਾਬਾਦ! ਠੇਕੇਦਾਰ ਕੰਪਨੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਬਿਜਲੀ ਵਿਭਾਗ ਦੇ ਸੀ.ਐਚ.ਵੀ ਠੇਕਾ ਕਾਮਿਆਂ ਨੇ ਤਨਖਾਹਾਂ ਨਾ ਮਿਲਣ ਦੇ ਰੋਸ ਵਜੋਂ ਦਿੱਤਾ ਰੋਸ ਧਰਨਾ। ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਦੇ ਪ੍ਰਧਾਨ ਸੁਖਦੇਵ ਸਿੰਘ ਤੇ ਵਾਈਸ ਪ੍ਰਧਾਨ ਗੁਰਦੀਪ ਸਿੰਘ ਦੀ ਅਗਵਾਈ ਹੇਠ ਸਬ ਡਿਵੀਜ਼ਨ ਸ਼ਾਹਕੋਟ ਬਿਜਲੀ ਦਫ਼ਤਰ ਟੰਡੋਵਾਲ ਵਿਖੇ ਰੋਸ ਧਰਨਾ ਦਿੱਤਾ ਗਿਆ। ਇਸ ਉਪਰੰਤ ਜਾਣਕਾਰੀ ਦਿੰਦਿਆਂ ਆਗੂ ਸੁਖਦੇਵ ਸਿੰਘ ਤੇ ਸੁਖਵਿੰਦਰ ਸਿੰਘ ਨੇ ਕਿਹਾ ਕਿ ਸੀ.ਐਚ.ਵੀ ਬਿਜਲੀ ਵਿਭਾਗ ਦੇ ਠੇਕਾ ਮੁਲਾਜ਼ਮ ਵਿਜ਼ਨ ਪਲੱਸ ਕੰਪਨੀ ਅਧੀਨ ਪਿਛਲੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਨ, ਪਰ ਇਹਨਾਂ ਕਾਮਿਆਂ ਨੂੰ ਹਾਦਸੇ ਤੋਂ ਬਚਣ ਲਈ ਨਾ ਕੋਈ ਸੇਫਟੀ ਕਿੱਟਾਂ ਦਿੱਤੀਆਂ ਗਈਆਂ ਹਨ ਤੇ ਨਾ ਹੀ ਕੋਈ ਪਿਛਲਾ ਏਰੀਅਰ ਬਕਾਇਆ ਦਿੱਤਾ ਗਿਆ ਹੈ। ਉਲਟਾ ਮਹਿੰਗਾਈ ਦੇ ਦੌਰ ਵਿੱਚ ਪਿਛਲੇ ਡੇਢ ਮਹੀਨੇ ਤੋਂ ਤਨਖਾਹਾਂ ਵੀ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਦੇ ਰੋਸ ਵਜੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਜਲਦੀ ਕਾਮਿਆਂ ਦੀਆਂ ਤਨਖਾਹਾਂ ਜਾਰੀ ਨਾ ਹੋਈਆਂ ਤਾਂ ਇਹ ਸੰਘਰਸ਼ ਸਬ ਡਿਵੀਜ਼ਨ ਤੇ ਡਿਵੀਜ਼ਨ ਪੱਧਰ ਤੋਂ ਲੈ ਕੇ ਸੜਕਾਂ ਤੱਕ ਉਲੀਕਣ ਲਈ ਮਜਬੂਰ ਹੋਣਾ ਪਵੇਗਾ, ਜਿਸ ਦੀ ਨਿਰੋਲ ਜ਼ਿੰਮੇਵਾਰੀ ਠੇਕੇਦਾਰ ਤੇ ਬਿਜਲੀ ਵਿਭਾਗ ਦੀ ਮੈਨੇਜਮੈਂਟ ਦੀ ਹੋਵੇਗੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਹਰਪ੍ਰੀਤ ਸਿੰਘ ਕੋਟਲਾ, ਜੋਗਾ ਸਿੰਘ, ਮਲਕੀਤ ਸਿੰਘ, ਅਮਰਜੀਤ ਸਿੰਘ, ਸਤਨਾਮ ਸਿੰਘ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਇਹ ਜੀ ਸਾਡਾ ਤਨਖਾਹਾਂ ਦਾ ਮਾਮਲਾ ਜੀ, ਕਿਉਂਕਿ ਸਾਨੂੰ ਡੇਢ ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ ਹੈਗੀਆਂ ਜੀ। ਇਸ ਕਰਕੇ ਅਸੀਂ ਅੱਜ ਤਨ ਧਰਨਾ ਲਾਇਆ ਜੀ। ਅਤੇ ਜਿੱਦਾਂ ਕਿ ਸਾਡੇ ਏਰੀਅਲ ਬਕਾਏ ਅਤੇ ਹੋਰ ਵੀ ਜਿੱਦਾਂ ਕਿ ਕਿੱਟਾਂ ਵਗੈਰਾ ਵੀ ਸਾਨੂੰ ਨਹੀਂ ਮਿਲੀਆਂ ਹੈਗੀਆਂ ਜੀ। ਇਹਦੇ ਕਰਕੇ ਸਾਡੇ ਹਾਦਸੇ ਵੀ ਬਹੁਤ ਹੋ ਰਹੇ ਆ ਅਤੇ ਸਾਨੂੰ ਕੁਝ ਜਿਹੜੀਆਂ ਤਨਖਾਹਾਂ ਦਿੰਦੇ ਆ, ਉਹ ਵੀ ਬਹੁਤ ਘੱਟ ਆ। ਇਸ ਕਰਕੇ ਅਸੀਂ ਧਰਨਾ ਲਾਇਆ ਕਿ ਸਾਡੇ ਜੋ ਵੀ ਬਣਦੀ ਜਿਹੜੀ ਤਨਖਾਹ ਆ ਅਤੇ ਬਣਦਾ ਜਿਹੜਾ ਰੁਜ਼ਗਾਰ ਸਾਨੂੰ ਦਿੱਤਾ ਜਾਵੇ।
ਅੱਜ ਜਿਹੜਾ ਤੁਸੀਂ ਧਰਨਾ ਲਾਇਆ, ਇਸ ਤੋਂ ਬਾਅਦ ਤੁਹਾਡਾ ਕੀ ਫੈਸਲਾ ਵਾ?
ਇਸ ਤੋਂ ਬਾਅਦ 'ਚ ਜੀ ਜੇ ਸਾਡੀਆਂ ਤਨਖਾਹਾਂ ਨਹੀਂ ਆਉਂਦੀਆਂ, ਅਸੀਂ ਡਿਵੀਜ਼ਨ ਤੋਂ ਲੈ ਕੇ ਸਬ ਡਿਵੀਜ਼ਨ ਤੱਕ ਧਰਨੇ ਲਾਉਣ ਦਾ ਪੂਰਾ ਹੀ ਇੰਤਜ਼ਾਮ ਕਰਾਂਗੇ।
ਇਹ ਜੀ ਸਾਡੇ ਸੁਖਦੇਵ ਸਿੰਘ, ਮਤਲਬ ਕਿ ਅਹ, ਮ- ਮੁਲਾਜ਼ਮ, ਠੇਕਾ ਮੁਲਾਜ਼ਮ ਯੂਨੀਅਨ ਦੇ ਪ੍ਰਧਾਨ ਨੇ। ਇਹਨਾਂ ਦੀ ਕਾਫੀ ਸਮੇਂ ਤੋਂ, ਡੇਢ ਮਹੀਨਾ ਹੋ ਚੁੱਕਿਆ ਹੈ, ਇਹਨਾਂ ਦੀਆਂ ਤਨਖਾਹਾਂ ਰਿਲੀਜ਼ ਨਹੀਂ ਹੋਈਆਂ। ਅਸੀਂ ਪੰਜਾਬ ਗੌਰਮੈਂਟ ਮੂਹਰੇ ਅਪੀਲ ਕਰਦੇ ਹਾਂ ਵੀ ਇਹਨਾਂ ਦੀਆਂ ਜਲਦ ਤੋਂ ਜਲਦ ਤਨਖਾਹਾਂ ਰਿਲੀਜ਼ ਕਰਾਈਆਂ ਜਾਣ, ਨਹੀਂ ਤਾਂ ਇਹ ਸੰਘਰਸ਼ ਮੋਰਚਾ ਸਬ ਡਿਵੀਜ਼ਨ ਪੱਧਰ, ਡਿਵੀਜ਼ਨ ਪੱਧਰ ਦੇ ਉੱਤੇ ਸੜਕਾਂ ਤੇ ਉਤਰਨ ਦੀ ਮਜਬੂਰ ਹੋ ਜਾਣਗੇ। ਤੇ ਸਰਕਾਰ ਮੂਹਰੇ ਇਹੀ ਬੇਨਤੀ ਆ ਵੀ ਜਿਹਨੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਵਾ, ਤੁਰੰਤ ਤੋਂ ਤੁਰੰਤ ਮਤਲਬ ਕਿ ਮੰਨੀਆਂ ਜਾਣ ਤੇ ਇਹਨਾਂ ਦੀਆਂ ਤਨਖਾਹਾਂ ਰਿਲੀਜ਼ ਕਰਾਈਆਂ ਜਾਣ। ਇਹ ਸਾਡੇ ਸੰਘਰਸ਼ ਦਾ ਅੱਜ ਧਰਨਾ ਵਾ। ਇਸ ਪੱਧਰ ਤੇ ਅਸੀਂ ਧਰਨਾ ਲਾਇਆ ਜਾ ਰਿਹਾ ਵਾ ਤੇ ਇਹਨਾਂ ਦੀਆਂ ਤਨਖਾਹਾਂ ਸਭ ਤੋਂ ਜਲਦ ਤੋਂ ਜਲਦ ਰਿਲੀਜ਼ ਕਰਾਈਆਂ ਜਾਣ।
ਕਿਹੜੀ ਕੰਪਨੀ ਨਾਲ ਸੰਬੰਧਿਤ ਕੰਮ ਕੰਮ ਕਰਦੇ ਆ?
ਇਹ ਜੀ ਠੇਕਾ ਅਹ, ਇਹ ਜੀ ਪੀਐਸਪੀਸੀਐਲ ਦੇ ਠੇਕਾ ਮੁਲਾਜ਼ਮ ਯੂਨੀਅਨ ਦੇ ਇਹ ਸੀ ਐਚ ਬੀ ਕਾਮੇ ਨੇ।
ਠੀਕ ਹੈ।
ਸੁਖਵਿੰਦਰ ਸਿੰਘ ਜੀ।
ਕਿਸ ਸੰਬੰਧ ਦੇ ਵਿੱਚ ਧਰਨਾ ਲਾਇਆ ਤੁਸੀਂ?
ਆਪਣੇ ਸੀ ਐਚ ਬੀ ਕਾਮਿਆਂ ਦੀ ਡੇਢ ਮਹੀਨੇ ਤੋਂ ਤਨਖਾਹ ਨਹੀਂ ਆਈ ਹੈਗੀ, ਨਾਲ ਏਰੀਅਲ ਬਕਾਇਆ ਵੀ ਸਾਡਾ ਰੁਕਿਆ ਹੋਇਆ ਕਾਫੀ ਚਿਰ ਤੋਂ।
ਹੂੰ।
ਅਸੀਂ ਮਹਿਕਮੇ ਦੇ ਨਾਲ ਦਸ ਗਿਆਰਾਂ ਸਾਲ ਤੋਂ ਜੁੜੇ ਹੋਏ ਹਾਂ ਜੀ। ਜਿਹੜਾ ਸਾਡਾ ਠੇਕੇਦਾਰ ਵਿਜ਼ਨ ਪਲੱਸ ਕੰਪਨੀ ਦਾ ਆ, ਨਾ ਉਹ ਟਾਈਮ ਨਾਲ ਤਨਖਾਹ ਪਾਉਂਦਾ ਆ ਤੇ ਨਾ ਉਹ ਕੋਈ ਸਾਨੂੰ ਬਕਾਇਆ ਹੀ ਦੇ ਰਿਹਾ ਆ। ਇਸ ਕਰਕੇ ਅਸੀਂ ਇਹ ਮਜਬੂਰਨ ਹੋ ਕੇ ਧਰਨਾ ਲਾਇਆ ਹੈ।
ਤੇ ਇਸ ਤੋਂ ਬਾਅਦ ਕੀ ਫੈਸਲਾ ਤੁਹਾਡਾ?
ਇਸ ਤੋਂ ਬਾਅਦ ਅਸੀਂ ਜੇ ਨਾ ਕੋਈ ਸਾਡਾ ਸਿਰਾ ਬਣਾ ਲੱਗਾ ਤਾਂ ਅਸੀਂ ਵੱਡੇ ਪੱਧਰ ਤੇ ਕੋਈ ਧਰਨਾ ਲਾਵਾਂਗੇ।